ਇੰਡੀਵਿਜੂਅਲ ਕਰੈਕਟਰ ਕੋਈ ਵੀ ਹੈ, ਉਸਦਾ ਇਸ ਫਿਲਮ ਦੇ ਅੰਦਰ ਇੰਪੋਰਟੈਂਸ ਹੈਗੀ ਆ। ਲਾਈਕ ਜੇ ਕੋਈ ਇੱਕ ਸੀਨ ਲਈ ਵੀ ਆਇਆ ਜਾਂ ਇੱਕ ਲਾਈਨ ਲਈ ਵੀ ਆਇਆ, ਤਾਂ ਉਸ ਇੱਕ ਲਾਈਨ ਦਾ ਤੁਹਾਨੂੰ ਮਤਲਬ ਉੱਥੇ ਮਿਲੂਗਾ ਤੇ ਲਾਸਟ 'ਤੇ ਪਤਾ ਲੱਗੂਗਾ ਕਿ ਉਹ ਕਿਉਂ ਜ਼ਰੂਰੀ ਸੀ ਉਹ ਇੱਕ ਇਨਸਾਨ ਇਸ ਸੀਨ ਦੇ ਲਈ।
ਮੈਂ ਖੁਦ ਇਹਦੇ ਵਿੱਚ ਆਪ ਵੀ ਨਹੀਂ ਗਾਉਣਾ ਚਾਹੁੰਦਾ ਸੀ, ਕਿਉਂਕਿ ਮੈਂ ਹੋਰ ਤਰ੍ਹਾਂ ਥੋੜ੍ਹੇ ਚੱਕ ਲਓ, ਜਿਵੇਂ ਗਰਮ ਖਾਲੀ ਜਿਹੇ ਗਾਣੇ ਹੁੰਦੇ ਸਾਡੇ, ਉੱਦਾਂ ਦੇ ਗਾਣੇ ਹੁੰਦੇ ਆ ਨਾ, ਅਤੇ ਉਹ ਅਸੀਂ ਆਪ ਹੀ ਰਿਕਮੈਂਡ ਕਰੇ ਸੀ ਵੀ ਉਹ ਟੀਮ ਨੇ ਡਿਸਾਈਡ ਕੀਤਾ ਸੀ ਉਹਨਾਂ ਨਾਲ ਕਰਨੇ ਗਾਣੇ। ਘੋੜਾ ਰੱਖ ਲਾ ਤੂੰ ਡੱਬ ਵਿੱਚ ਭਰ ਕੇ ਵੇ, ਹੱਲ ਕੱਢ ਕੋਈ ਚੋਬਰਾ, ਤੇਰੀ ਜੱਟੀ ਉੱਤੇ ਬਹਿ ਗਏ ਅੱਖ ਧਰ ਕੇ ਵੇ, ਹੱਲ ਕੱਢ ਕੋਈ ਚੋਬਰਾ।
थप्पड़ से डर नहीं लगता साहिब, प्यार से लगता है।
ਤੇ ਯਾਰ
ਨਹੀਂ।
ਨਹੀਂ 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 ਜੌਨ।
ਜੌਨ ਅਬਰਾਹਮ ਤਾਂ ਨਹੀਂ, ਸਲਮਾਨ ਖਾਨ।
ਕਿ ਮੇਨ ਲੀਡ ਤੇ ਹੀਰੋ ਹੀਰੋਇਨ ਕਿਹੜੇ ਸੀ? ਆਪ ਤੇ ਦੱਸ ਦੇ ਤੁਸੀਂ।
ਹਾਂ, ਨਹੀਂ ਬਾਪੂ, ਤੁਸੀਂ ਦੇਖੋ, ਮੈਂ ਕਹਿੰਦਾ ਤੁਹਾਨੂੰ ਤੁਸੀਂ ਸਾਨੂੰ ਜੀ ਆਇਆਂ ਤੇ ਸਾਨੂੰ ਮਾਣ ਵਤਨਾਂ ਤੋਂ ਬਿਨਾਂ ਨਹੀਂ ਪੁੱਛ ਸਕਦੇ।
ਆਹ ਕੀ ਗੱਲ ਹੋਈ?
ਸਾਨੂੰ ਲੱਗਦਾ ਵੀ ਸਾਡੇ ਕਲਚਰ ਦੀਆਂ ਫਿਲਮਾਂ ਹੀ ਉਹ ਨੇ।
ਸਾਡਾ
ਤਾਂ ਪੰਜਾਬੀ ਇੰਡਸਟਰੀ ਨੂੰ ਪਹਿਲਾਂ ਫਿਲਮਾਂ ਜਦੋਂ ਚੱਲਦੀਆਂ ਸੀ ਆਪਣੇ, ਪਹਿਲਾਂ ਜਦੋਂ ਪੁਰਾਣੇ ਗੱਗੂ ਗਿੱਲ ਸਟਾਈਲ ਜਦੋਂ ਮੂਵੀਆਂ ਚੱਲਦੀ, ਉਸ ਤੋਂ ਬਾਅਦ ਜਿਹੜਾ ਬਦਲਾਅ ਆਇਆ ਉਹ ਇੱਕੋ ਬੰਦੇ ਦੇ ਸਿਹਰਾ ਜਾਂਦਾ ਵਾ, ਹਰਭਜਨ ਮਾਨ ਸਾਹਿਬ ਨਾਲ।
ਸਰ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਤੁਹਾਨੂੰ ਦੋਨਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਫਿਲਮ ਲੈ ਕੇ ਆ ਰਹੇ ਹੋ Ik Tere Kar K, ਬਹੁਤ ਸਮਾਂ ਲਗਾਤਾ ਤੁਸੀਂ ਨੇ ਰਿਲੀਜ਼ਿੰਗ ਨੂੰ, ਅਸੀਂ ਬਹੁਤ ਵੇਟ ਕਰ ਰਹੇ ਸੀ। ਜਦੋਂ ਤੁਸੀਂ ਸ਼ੂਟਿੰਗ ਚੱਲ ਰਹੀ ਸੀ ਤਾਂ ਫੋਟੋ ਆਉਂਦੀਆਂ ਸੀ, ਅਸੀਂ ਵੇਖਦੇ ਸੀ ਕਿ ਪ੍ਰਭ ਗਿੱਲ ਦੀ ਫਿਲਮ ਆ ਰਹੀ ਹੈ। ਸੋ ਫਾਈਨਲੀ ਤੁਸੀਂ ਲੈ ਕੇ ਆ ਚੁੱਕੇ ਹੋ, ਟ੍ਰੇਲਰ ਅਸੀਂ ਦੇਖਿਆ, ਸਾਨੂੰ ਬਹੁਤ ਸੋਹਣਾ ਲੱਗਿਆ। ਸੋ ਇਸ ਫਿਲਮ ਦਾ ਹਿੱਸਾ ਹੋ ਤੁਸੀਂ ਸਰ, ਤੁਹਾਡੇ ਤੋਂ ਸ਼ੁਰੂਆਤ ਕਰਦੀ ਹਾਂ। ਇਸ ਫਿਲਮ ਦਾ ਹਿੱਸਾ ਹੋ, ਗਾਣੇ ਤੁਹਾਡੇ ਸਾਰੇ ਹੀ ਸੁਣਦੇ ਹਾਂ ਅਸੀਂ। ਸੋ ਹੁਣ ਫਿਲਮ ਦਾ ਹਿੱਸਾ ਹੋ ਕੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਤੇ ਕਿੱਦਾਂ ਡਿਸਾਈਡ ਕੀਤਾ ਕਿ ਇਸ ਫਿਲਮ ਦਾ ਹਿੱਸਾ ਜਿਹੜਾ ਮੈਨੂੰ ਬਣਨਾ ਚਾਹੀਦਾ ਤੇ ਇਸ ਫਿਲਮ ਨੂੰ ਤੁਸੀਂ ਕਿੱਦਾਂ ਹਾਂ ਕੀਤੀ ਆ?
ਸਾਰੀਆਂ ਫਿਲਮਾਂ ਦੇ ਨਾਲੋਂ ਇਹ ਫਿਲਮ ਦਾ ਜਿਹੜਾ ਕੰਸੈਪਟ ਸੀਗਾ, ਸਟੋਰੀ ਵਾਈਜ਼ ਸੀਗੀ, ਇਹ ਫਿਲਮ ਵੱਖਰੀ ਸੀਗੀ, ਅਤੇ ਤਾਂ ਕਰਕੇ ਮੈਂ ਇੱਦਾਂ ਦਾ ਸਰਚ ਕਰ ਰਿਹਾ ਸੀਗਾ ਵੀ ਕੋਈ ਇੱਦਾਂ ਦਾ ਰੋਲ ਹੋਵੇ, ਅਤੇ ਮੈਨੂੰ ਉਹ ਜਿਵੇਂ ਸੋਨੇ 'ਤੇ ਸੁਹਾਗਾ ਹੋਇਆ ਜਦੋਂ ਇਹ ਮੈਨੂੰ ਰੋਲ ਮਿਲਿਆ ਨਾ, ਅਤੇ ਮੈਨੂੰ ਸੀਗਾ ਵੀ ਮੈਂ ਇਹ ਚੀਜ਼ ਨੂੰ ਕਰਕੇ ਦਿਖਾਵਾਂ, ਅਤੇ ਮੈਂ ਉਹ ਰੋਲ ਨੂੰ ਕੀਤਾ ਅਤੇ ਫਿਲਮ ਨੂੰ ਅਸੀਂ ਐਕਸੈਪਟ ਕੀਤੀ ਹੈ।
ਅੱਛਾ, ਫਿਲਮ 'ਚ ਕਿਤੇ ਇੱਦਾਂ ਹੋਇਆ ਕਿ ਐਕਟਿੰਗ ਕਰਨ ਲੱਗੇ ਜਾਂ ਰੀਟੇਕ ਲੈਣ ਲੱਗੇ ਕੋਈ ਪ੍ਰੋਬਲਮ ਆਈ ਹੋਵੇ?
ਹਾਂਜੀ। ਨਹੀਂ, ਚਲੋ ਇੱਦਾਂ ਹੁੰਦਾ ਵੀ ਕਈ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਵੀ ਅਸੀਂ 100% ਦੇ ਤਾ, ਅਤੇ ਪਰ ਜਿਹੜਾ ਡਾਇਰੈਕਟਰ ਹੁੰਦਾ ਉਹਦੀ ਅੱਖ ਹੋਰ ਹੁੰਦੀ ਹੈ ਦੇਖਣ ਵਾਲੀ। ਉਹਨੇ ਆਪਦੇ, ਕਿਉਂਕਿ ਆਪਾਂ ਪਹਿਲਾਂ ਗਾਣੇ ਕੀਤੇ ਸੀਗੇ, ਇਹ ਫਿਲਮਾਂ ਕਰਦੇ ਆ ਬੰਟੀ ਬਾਈ ਹੁਣੀ, ਇਹਨਾਂ ਨੂੰ ਪਤਾ ਸੀਗਾ ਅਤੇ ਵੀ ਇਹਦੇ ਕਿੱਦਾਂ ਦਾ ਸਾਨੂੰ ਚਾਹੀਦਾ ਹੈ ਨਾ। ਜਾਂ ਕਈ ਵਾਰੀ ਵਿਜ਼ਨ ਹੋਰ ਹੁੰਦਾ ਡਾਇਰੈਕਟਰ ਦਾ, ਉਹ ਜਿਹੜੀ ਚੀਜ਼ ਉਹ ਚਾਹੁੰਦਾ ਹੁੰਦਾ, ਆਪਾਂ ਨੂੰ ਲੱਗਦਾ ਹੁੰਦਾ ਆਪਾਂ ਉਹ ਚੀਜ਼ ਕਰਤੀ, ਪਰ ਉਹਨੂੰ ਜਿਹੜੇ ਵਿਜ਼ਨ ਉਹਨੇ ਸੋਚੀ ਹੁੰਦੀ ਆ ਉਹਨੂੰ ਪ੍ਰੋਪਰ ਉੱਦਾਂ ਨਹੀਂ ਮਿਲਦੀ। ਤਾਂ ਫਿਰ ਉਹ ਇੱਕ ਦੋ ਸ਼ਾਟ ਇੱਦਾਂ ਦੇ ਸੀਗੇ ਮੇਰੇ ਅਤੇ ਰਾਜ ਕੌਰ ਧਾਲੀਵਾਲ ਦੇ ਮੈਰਿਜ ਨਾਈਟ ਦੇ ਸੀਗੇ ਸ਼ਾਟ, ਅਤੇ ਉਹ ਅਸੀਂ ਬੈਠੇ ਗੱਲਾਂ ਕਰ ਰਹੇ ਹਾਂ ਇੱਕ ਦੂਜੇ ਨਾਲ, ਤਾਂ ਉਹ ਥੋੜ੍ਹੇ ਜਿਹੇ ਇੱਕ ਦੋ ਸ਼ਾਟ ਸੀਗੇ ਜਿਹੜੇ ਇੱਕ ਦੋ ਵਾਰੀ ਰੀਟੇਕ ਹੋਇਆ, ਅਤੇ ਬਾਕੀ ਨਹੀਂ, ਉਹ ਸਾਰੇ ਵੈਸੇ ਜਲਦੀ ਹੋ ਜਾਂਦੇ ਸੀ ਸ਼ਾਟ। ਹਾਂਜੀ।
ਜੀ ਸਰ, ਫਿਲਮ ਬਾਰੇ ਮੈਂ ਪੁੱਛਣਾ ਚਾਹਾਂਗੀ ਕਿ ਫਿਲਮ ਦੀ ਜੋ ਕਹਾਣੀ ਹੈ, ਟ੍ਰੇਲਰ ਅਸੀਂ ਦੇਖਿਆ, ਲੇਕਿਨ ਥੋੜ੍ਹਾ ਜਿਹਾ ਐਕਸਪਲੇਨ ਕਰਨਾ ਚਾਹੋ ਕਿਰਦਾਰਾਂ ਨੂੰ ਲੈ ਕੇ ਤਾਂ ਕੀ ਕਹਿਣਾ ਚਾਹੋਗੇ ਇਸ?
ਟ੍ਰੇਲਰ ਦੇ ਅੰਦਰ ਤੁਸੀਂ ਦੇਖ ਹੀ ਲਿਆ ਹੋਣਾ ਕਿ ਰਿਸ਼ਤਿਆਂ ਦੀ ਗੱਲ ਕਰਦੀ ਫਿਲਮ ਹੈ, ਹਨਾ। ਭੈਣ ਭਰਾ ਦੇ ਰਿਸ਼ਤੇ, ਕਪਲ ਦੇ ਰਿਸ਼ਤੇ, ਸਾਰੇ ਰਿਸ਼ਤੇ, ਸੈਕਰੀਫਾਈਸ, ਤਾਂ ਸਾਰੇ ਕਰੈਕਟਰ ਆਪਣੇ ਆਪ 'ਚ, ਇੰਡੀਵਿਜੂਅਲ ਕਰੈਕਟਰ ਕੋਈ ਵੀ ਹੈ, ਉਸਦਾ ਇਸ ਫਿਲਮ ਦੇ ਅੰਦਰ ਇੰਪੋਰਟੈਂਸ ਹੈਗੀ ਆ। ਲਾਈਕ ਜੇ ਕੋਈ ਇੱਕ ਸੀਨ ਲਈ ਵੀ ਆਇਆ ਜਾਂ ਇੱਕ ਲਾਈਨ ਲਈ ਵੀ ਆਇਆ, ਤਾਂ ਇਸ ਇੱਕ ਲਾਈਨ ਦਾ ਤੁਹਾਨੂੰ ਮਤਲਬ ਉੱਥੇ ਮਿਲੂਗਾ ਅਤੇ ਲਾਸਟ 'ਤੇ ਪਤਾ ਲੱਗੂਗਾ ਕਿ ਉਹ ਕਿਉਂ ਜ਼ਰੂਰੀ ਸੀ ਉਹ ਇੱਕ ਇਨਸਾਨ ਲਈ ਇਸ ਸੀਨ ਦੇ ਲਈ।
ਹੂੰ ਹੂੰ
ਸੋ ਇੱਕ ਓਵਰਆਲ ਇੱਕ ਪੈਕੇਜ ਹੈ ਜਿਹਦੇ ਅੰਦਰ ਰਿਸ਼ਤਿਆਂ ਦੀ ਗੱਲ ਹੈ, ਪਿਆਰ ਦੀ ਗੱਲ ਹੈ, ਸੈਕਰੀਫਾਈਸ ਦੀ ਗੱਲ ਹੈ। ਬੜੀ ਮਿਹਨਤ ਕਰਕੇ ਮਿਊਜ਼ਿਕ ਬਣਾਇਆ, ਮਿਊਜ਼ਿਕ ਗਾਣਾ ਬਹੁਤ ਪਸੰਦ ਆ ਰਿਹਾ ਲੋਕਾਂ ਨੂੰ, ਹੈ ਨਾ। ਤਾਂ ਮਤਲਬ ਅਸੀਂ ਆਪਦੇ ਵੱਲੋਂ ਪੂਰੇ ਐਫਰਟਸ ਕੀਤੇ ਇਸ ਫਿਲਮ ਨੂੰ ਬਣਾਉਣ ਲਈ। ਹੁਣ ਬਾਕੀ ਆਡੀਅੰਸ 'ਤੇ ਡਿਪੈਂਡ ਹੈ ਕਿ ਉਹ ਕਿੱਦਾਂ ਇਸ ਫਿਲਮ ਨੂੰ ਅੱਗੇ ਲੈ ਕੇ ਜਾਂਦੇ।
ਅੱਛਾ ਸਰ, ਤੁਸੀਂ ਕੋਈ ਗਾਣਾ ਗਾਇਆ ਇਸ ਫਿਲਮ ਦੇ ਵਿੱਚ?
ਨਹੀਂ ਜੀ, ਮੈਂ ਨਹੀਂ ਇਹ ਫਿਲਮ ਦੇ ਵਿੱਚ ਕੋਈ ਵੀ ਗਾਣਾ ਗਾਇਆ ਅਤੇ ਬਸ ਮੈਨੂੰ ਇਕੱਲੀ ਇਹਦੇ ਵਿੱਚ ਐਕਟਿੰਗ ਕਰਨ ਦਾ ਮੌਕਾ ਮਿਲਿਆ ਅਤੇ ਅੱਗੇ ਅਗਲੀਆਂ ਫਿਲਮਾਂ ਜਦੋਂ ਹੋਣਗੀਆਂ ਹੌਲੀ ਹੌਲੀ ਅਤੇ ਉਹ ਸਾਡੇ ਮੇਰੇ ਟੇਸਟ ਦੀਆਂ ਹੋਣਗੀਆਂ, ਮਤਲਬ ਇਹ ਸਿਰਫ ਮੇਰੇ ਗਾਣਿਆਂ ਦੇ ਟੇਸਟ ਦੀਆਂ ਹੋਣਗੀਆਂ, ਅਤੇ ਉਦੋਂ ਫਿਰ ਉਹਨਾਂ ਦੇ ਵਿੱਚ ਮੌਕਾ ਪਰਮਾਤਮਾ ਨੇ ਕੀਤਾ ਤਾਂ ਜ਼ਰੂਰ ਅਸੀਂ ਕਰਾਂਗੇ। ਇਹ ਫਿਲਮ ਦੇ ਵਿੱਚ ਕਮਲ ਬਾਈ ਅਤੇ ਵੀਰ ਸਿੰਘ ਅਤੇ ਗੁਰਸ਼ਬਦ ਬਾਈ ਅਤੇ ਪ੍ਰਭ ਬਾਈ, ਇਹਨਾਂ ਦੇ ਗਾਣੇ ਇਹ ਫਿਲਮ ਦੇ ਵਿੱਚ ਨੇ ਅਤੇ ਉਹ ਉਹਨਾਂ ਦੇ ਟੇਸਟ ਦੀ ਅਸੀਂ ਮੂਵੀ, ਕਿਉਂਕਿ ਥੋੜ੍ਹੇ ਰੋਮਾਂਟਿਕ, ਕਦੇ ਸੈਡ, ਇੱਦਾਂ ਦੀਆਂ ਮਤਲਬ ਸਥਿਤੀਆਂ ਦੇ ਵਿੱਚੋਂ ਲੰਘਦੀ ਹੋਈ ਮੂਵੀ ਸੰਪੂਰਨ ਹੁੰਦੀ ਹੈ, ਤਾਂ ਉਹ ਬਾਈ ਉਹਨਾਂ ਦੇ ਗਾਣੇ, ਬੰਟੀ ਬਾਈ ਉਹਨਾਂ ਨੇ ਸਾਰਿਆਂ ਨੇ, ਅਸੀਂ ਟੀਮ ਨੇ ਡਿਸਾਈਡ ਕਰਕੇ ਉਹਨਾਂ ਦੇ ਗਾਣੇ ਕੀਤੇ। ਅਸੀਂ ਖੁਦ ਹੀ ਰਿਕਮੈਂਡ ਕਰੇ ਸੀ ਵੀ ਇਹ ਗਾਣੇ ਮੈਂ ਖੁਦ ਇਹਦੇ ਵਿੱਚ ਆਪ ਵੀ ਨਹੀਂ ਗਾਉਣਾ ਚਾਹੁੰਦਾ ਸੀ, ਕਿਉਂਕਿ ਮੈਂ ਹੋਰ ਤਰ੍ਹਾਂ ਥੋੜ੍ਹੇ ਚੱਕ ਲਓ ਜਿਵੇਂ ਗਰਮ ਖਾਲੀ ਜਿਹੇ ਗਾਣੇ ਹੁੰਦੇ ਸਾਡੇ, ਉੱਦਾਂ ਦੇ ਗਾਣੇ ਹੁੰਦੇ ਆ ਨਾ, ਅਤੇ ਉਹ ਅਸੀਂ ਆਪ ਹੀ ਰਿਕਮੈਂਡ ਕਰੇ ਸੀ ਵੀ ਉਹ ਟੀਮ ਨੇ ਡਿਸਾਈਡ ਕੀਤਾ ਸੀ ਉਹਨਾਂ ਨਾਲ ਕਰਨੇ ਗਾਣੇ।
ਕੋਈ ਦੋ ਲਾਈਨਾਂ ਸੁਣਾ ਦਿਓ ਗਾਣੇ ਦੀਆਂ।
ਹਾਂਜੀ। ਉਹ ਕੁੜਤੇ ਪਜਾਮੇ ਵਾਲਾ ਜੱਟ ਨਾ ਦਿਖੇ, ਰਹਿੰਦਾ ਮੇਰਾ ਪਿੰਕ ਪਿੰਕ ਸੂਟ ਢੀਕਦਾ, ਕਾਹਤੋਂ ਖਾਲੀ ਕਰ ਗਿਆ ਫਲੈਟ 88 ਦਾ, ਨਾਲੇ ਤੇਰੀ ਗੱਡੀ ਗੇੜੀ ਰੂਟ ਢੀਕਦਾ, ਤੇਰੇ ਖਾਣ ਪੀਣੇ ਵਾਲੇ ਆੜੀ ਯਾਦ ਕਰਦੇ, ਖਾਣ ਪੀਣੇ ਵਾਲੇ ਆੜੀ ਯਾਦ ਕਰਦੇ, ਕਹਿੰਦੇ ਆੜਤੀਆਂ ਕੋਲੋਂ ਪੈਸੇ ਫੜ ਨਹੀਂ ਆਇਆ, ਵੇ ਖਾਸਾ ਟਾਈਮ ਹੋ ਗਿਆ ਤੈਨੂੰ ਰਾਹਾਂ ਢੀਕਦੀ ਵੇ। ਹੋ ਗਿਆ,
ਭੁੱਲ ਚਲੋ।
ਕੱਢ ਲਓ ਬਾਈ,
ਚਲੋ ਕੋਈ ਨਹੀਂ, ਹੋ ਜਾਂਦਾ।
ਹੋਰ ਸੁਣਾ ਦਿੰਦੇ ਆ।
ਹਾਂ, ਕੋਈ ਹੋਰ ਸੁਣਾ।
ਇਹਦੇ ਕਰਕੇ ਗਾਉਣਾ ਪੈ ਗਿਆ ਮੈਨੂੰ। ਆਹ ਕੋਈ ਸਟੋਰੀਆਂ ਗਾਇਓ, ਸਟੋਰੀਆਂ ਗਾਇਓ, ਸਟੋਰੀਆਂ ਗਾਇਓ। ਤੇ
ਝੋਨਾ ਲਾ ਦੇ।
ਬੇਰਾ ਮੇਰਾ ਘੇਰਦੇ ਨੇ ਪਿੰਡ ਦੇ ਲਗਾੜੇ, ਵੇ ਚੱਕ ਕੋਈ ਸਟੈਪ ਤੇਰੇ ਕੱਢ ਦੀਆਂ ਹਾੜੇ, ਵੇ ਤੈਥੋਂ ਗਰੇ ਵਾਲਾ ਦੱਸ ਰੱਖਾਂ ਕਾਹਦਾ ਓਲਾ, ਕਦੇ ਆਖਦੇ ਨੇ ਖੰਡ, ਕਦੇ ਆਖਦੇ ਪਟੋਲਾ, ਘੋੜਾ ਰੱਖ ਲਾ ਤੂੰ ਡੱਬ ਵਿੱਚ ਭਰ ਕੇ ਵੇ, ਹੱਲ ਕੱਢ ਕੋਈ ਚੋਬਰਾ, ਤੇਰੀ ਜੱਟੀ ਉੱਤੇ ਬਹਿ ਗਏ ਅੱਖ ਧਰ ਕੇ ਵੇ, ਹੱਲ ਕੱਢ ਕੋਈ ਚੋਬਰਾ, ਓ ਫਿਕਰ ਨਾ ਕਰ ਗੱਲ ਧਿਆਨ ਵਿੱਚ ਸਾਰੀ, ਨੀ ਲੱਦ ਲੱਦ ਤੋਰੂ ਐਂਬੂਲੈਂਸ ਸਰਕਾਰੀ, ਓ ਨੱਕ ਨਾਲ ਜੀਭ ਮੈਂ ਲਵਾ ਦੂੰ ਜੱਟੀਏ, ਜਿਹਨੇ ਜਿਹਨੇ ਤੇਰੇ ਮੂਹਰੇ ਝੱਗ ਜੀ ਖਲਾਰੀ, ਜੇ ਲੱਗਿਆ ਥਾਣੇ 'ਚ ਲੱਖ ਲਾ ਦਾਂਗੇ ਟਾਈਮ ਆਉਣ ਦੇ ਮੁੰਡੇ ਦਾ, ਜਿਹਦੀ ਕਹੇਂਗੀ ਲਾਟ ਮਰ ਵਾ ਦਾਂਗੇ ਟਾਈਮ ਆਉਣ ਦੇ ਮੁੰਡੇ ਦਾ।
ਕਿਆ ਬਾਤ, ਕਿਆ ਬਾਤ, ਬਹੁਤ ਸੋਹਣਾ ਗਾਉਂਦੇ ਹੋ ਸਰ ਤੁਸੀਂ। ਸੋ ਹੁਣ ਇੱਕ ਗੇਮ ਖੇਡਣ ਲੱਗੀ ਹਾਂ ਮੈਂ ਤੁਹਾਡੇ ਨਾਲ। ਜਿੱਦਾਂ ਤੁਸੀਂ ਗੀਤ ਸਾਨੂੰ ਚੱਕਵੇਂ ਚੱਕਵੇਂ ਸੁਣਾਏ ਨੇ, ਮੈਂ ਉਮੀਦ ਕਰਦੀ ਹਾਂ ਕਿ ਗੇਮ ਵੀ ਤੁਸੀਂ ਸੋਹਣੀ ਖੇਲੋਗੇ। ਸੋ ਇਹ ਗੇਮ ਇੱਦਾਂ ਆ, ਬਾਲੀਵੁੱਡ ਦੀਆਂ ਫਿਲਮਾਂ ਨੇ, ਉਹਨਾਂ ਦੇ ਕੁਝ ਡਾਇਲੋਗਸ ਨੇ, ਉਹ ਤੁਸੀਂ ਗੈਸ ਕਰਨੇ ਆ ਕਿ ਉਹ ਕਿਹੜੀ ਫਿਲਮ ਦੇ ਡਾਇਲੋਗ ਨੇ।
ਇਹ ਤਾਂ ਬੰਟੀ ਬਾਈ ਕਰੂਗਾ, ਮੈਂ ਤਾਂ ਘੱਟ ਹੀ ਦੇਖਦਾ ਨਾ ਵੈਸੇ।
ਵੈਸੇ ਤਾਂ ਮੈਂ ਈਜ਼ੀ ਲੈ ਕੇ ਆਈ ਹਾਂ।
ਬੰਟੀ ਬਾਈ ਡਿਜ਼ਾਈਨ, ਬੰਟੀ ਬਾਈ ਤੁਸੀਂ ਕਰਨੇ ਆ।
ਇਹ ਇਸ ਟਾਈਮ ਤਾਂ ਨਾ ਅਜੇ ਹਾਲਾਤ ਹੋਏ ਪਏ ਆ ਕਿ ਇਹ ਆਪਦਾ ਨਾਮ ਵੀ ਮੈਂ ਇੰਨੀ ਇੰਟਰਵਿਊ ਕਰ ਚੁੱਕਿਆ ਕਿ ਆਪਦਾ ਨਾਮ ਵੀ ਹੁਣ ਅੱਛਾ ਬਾਈ ਨਾਮ
ਜੇ ਸਾਨੂੰ ਇਹ ਤਾਂ ਜੇ ਤੁਸੀਂ ਸਾਨੂੰ ਪੁੱਛੋ ਵੀ ਸਾਡੀ ਫਿਲਮ ਦਾ ਡਾਇਲੋਗ ਹੀ ਆਪਦਾ ਨਾ ਭੁੱਲ ਜੀ।
ਅਸੀਂ ਯਾਦ, ਪਰ ਫਿਰ ਵੀ ਟਰਾਈ ਕਰਾਂਗੇ ਆਪਾਂ। ਤੁਸੀਂ ਚਲੋ,
ਚਲੋ
ਮੈਂ ਇੰਨੇ ਪੁਰਾਣੇ ਵੀ ਨਹੀਂ ਲੈ ਕੇ ਆਈ, ਤੁਹਾਨੂੰ ਪਤਾ ਹੋਣਗੇ।
ਜੇ ਤੁਸੀਂ ਪੁਰਾਣੇ ਲੈ ਕੇ ਆਏ ਹੁੰਦੇ ਸ਼ਾਇਦ ਅਸੀਂ ਗੈਸ ਕਰ।
ਨਾ ਹੋ ਸਕਦਾ
ਪੁਰਾਣੇ ਵੀ ਨੇ, ਮਿਕਸ ਨੇ, ਠੀਕ ਆ।
ਚਲੋ ਠੀਕ ਹੈ, ਦੇਖਦੇ ਹਾਂ।
ਮੈਂ ਤੁਸੀਂ ਆਪਣਾ ਆਪਸ਼ਨ ਦੇ ਦਿਓ ਵੀ ਆਹ ਦੋਵਾਂ ਚੋਂ ਤੇ ਕਿਹੜਾ ਹੋ ਸਕਦਾ।
ਕਰਦੇ ਹਾਂ ਟਰਾਈ।
ਹਾਂ, ਨਾਲ ਆਪਸ਼ਨ ਜ਼ਰੂਰ ਦਿਓ ਹਨਾ, ਫਿਰ ਅਸੀਂ।
ਹਾਂ,
ਮੈਂ ਚਾਹੁੰਦੀ ਹਾਂ ਤੁਸੀਂ ਬਿਨਾਂ ਆਪਸ਼ਨ ਤੋਂ ਹੀ ਦੱਸੋ ਤਾਂ ਬੈਟਰ ਆ।
ਚਲੋ ਚਲੋ, ਹਾਂਜੀ।
ਕਰੀਏ ਸਟਾਰਟ? ਪਹਿਲਾ ਇਹ ਹੈ ਕਿ ਪਿਕਚਰ ਅਭੀ ਬਾਕੀ ਹੈ ਮੇਰੇ ਦੋਸਤ, ਕਿਹੜੀ ਫਿਲਮ ਦਾ ਡਾਇਲੋਗ?
ਯਾਰ, ਬੜਾ ਫੇਮਸ ਡਾਇਲੋਗ ਹੈ, ਪਰ ਫਿਲਮ ਸੱਚੀ ਨਹੀਂ ਯਾਦ ਆ ਰਹੀ।
ਤੁਸੀਂ ਦੱਸੋ ਵੀ ਮੁੰਡਿਓ,
ਪਿਕਚਰ ਅਭੀ ਬਾਕੀ ਹੈ ਦੋਸਤ, ਸ਼ਾਹਰੁਖ ਖਾਨ ਦੀ ਫਿਲਮ ਹੈ ਨਾ?
ਦੱਸੋ।
ਹਾਂ, ਸ਼ਾਹਰੁਖ ਖਾਨ ਦੀ ਹੈ।
ਹਾਂ ਹਾਂ ਯਾਰ, ਬਸ ਸ਼ਾਹਰੁਖ ਖਾਨ ਦੀ ਓਕੇ ਹੋ ਗਿਆ ਜੀ।
ਫਿਲਮ ਦਾ ਨਾਮ ਦੱਸਣਾ, ਫਿਲਮ ਦਾ ਨਾਮ।
ਫਿਲਮ ਦਾ ਨਾਮ ਸੱਚੀ ਨਹੀਂ ਯਾਦ ਆ ਰਿਹਾ, ਸੱਚੀ ਨਹੀਂ ਯਾਦ ਆ ਰਿਹਾ।
ਮੈਂ ਦੀਪਿਕਾ ਪਾਦੂਕੋਣ ਸੀ ਨਾਲ, ਬਸ ਫਿਰ ਮੈਂ ਹੀਰੋਇਨ ਹੀ ਦੱਸਦਾ ਨਾ ਬਾਈ, ਹੀਰੋ ਦੱਸ ਦੂੰਗਾ।
ਇੰਨੀ ਇੰਨੀ ਹਿੱਟ ਫਿਲਮ। ਹਾਂ,
ਮੈਂ ਹੀਰੋ ਦੱਸਤਾ, ਫਿਲਮ ਤੁਸੀਂ ਦੱਸੋ, ਫਿਲਮ ਤੁਸੀਂ ਦੱਸੋ, ਫਿਲਮ।
ਹਾਂ ਬਸ ਪਹਿਲਾਂ ਤੁਸੀਂ ਦੱਸੋ, ਤੁਹਾਨੂੰ ਨਹੀਂ ਪਤਾ ਤੁਸੀਂ ਦੇ।
ਮੈਨੂੰ ਤਾਂ ਪਤਾ ਹੀ ਆ, ਮਾੜੇ ਗੈਸ ਤਾਂ ਕਰੋ।
ਚਲੋ ਦੋ ਆਪਸ਼ਨ ਤਾਂ ਦਿਓ ਨਾ ਫਿਰ।
ਦੇਖੋ, ਦੀਪਿਕਾ ਤੇ ਸ਼ਾਹਰੁਖ ਨਹੀਂ।
ਮੈਂ ਹੂੰ
ਨਹੀਂ, ਇਹਨਾਂ ਦੀ
ਇੱਕ ਚੁਟਕੀ ਸਿੰਦੂਰ ਵਾਲੀ, ਇੱਕ ਚੁਟਕੀ ਸਿੰਦੂਰ,
ਹਾਂ, ਦੀਪਿਕਾ ਪਾਦੂਕੋਣ ਦੀ ਪਹਿਲੀ ਫਿਲਮ,
ਦੇਵਦਾਸ, ਦੇਵਦਾਸ, ਦੇਵਦਾਸ।
ਦੇਵਦਾਸ।
ਨਹੀਂ, ਇੱਕ ਚੁਟਕੀ ਸਿੰਦੂਰ।
ਦੇਵਦਾਸ ਤਾਂ ਨਹੀਂ ਸੀਗੀ,
ਪਹਿਲੀ ਫਿਲਮ ਸੀ ਉਹਦੀ,
ਹਾਂ,
ਦੇਵਦਾਸ ਤਾਂ ਨਹੀਂ ਸੀਗੀ ਇਹਨਾਂ ਦੀ।
ਪਹਿਲੀ ਫਿਲਮ ਸੀ।
ਨਹੀਂ, ਉਹ
ਨਹੀਂ
ਨਿਊ ਈਅਰ
ਨਹੀਂ ਉਹ
ਨਹੀਂ ਨਹੀਂ, ਹਾਰ ਗਏ।
ਨਹੀਂ।
ਹਾਂ,
ਅਸੀਂ ਹੁਣ ਅਸੀਂ ਮਾਡਲ ਹੀਰੋਇਨ ਦੱਸਤੀ, ਇਹਨਾਂ ਨੇ ਹੀਰੋ ਦੱਸਤਾ, ਆ ਰਹੇ ਨਹੀਂ। ਅਸੀਂ 50% ਨੰਬਰ ਤੁਹਾਨੂੰ ਮਿਲ ਪਏ, 50 50 ਸਾਨੂੰ ਕਰ ਦਿਓ ਜਾਂ 25 25 ਕਰ ਦਿਓ, 25 25 ਕਰ ਦਿਓ।
ਚਲੋ ਚਲੋ, ਹਾਂ, 50 ਉਹਨਾਂ ਨੂੰ ਮਿਲ ਗਏ, 50 ਮੈਨੂੰ ਮਿਲ ਗਏ। ਹੁਣ ਤੁਸੀਂ ਦੱਸੋਗੇ ਤਾਂ ਆਪਾਂ ਹਾਂ, ਪਾਸ ਹੋਣ ਲਈ ਇੰਨੇ ਚਾਹੀਦੇ ਹੁੰਦੇ ਆ
ਓਮ
ਹਾਂ
ਸਾਡੇ ਕੋਲ।
ਸ਼ਾਂਤੀ ਓਮ।
ਤੇ ਓਮ ਸ਼ਾਂਤੀ ਓਮ, ਚਲੋ ਕੋਈ ਨਾ, ਓਮ ਸ਼ਾਂਤੀ।
ਓਮ ਸ਼ਾਂਤੀ ਓਮ। ਠੀਕ।
ਜੈਕੀ ਨੈਟ ਤੇ ਦੇਖਣ ਵਾਲੀ।
ਅਸੀਂ
ਇੱਕ ਹੋਰ ਅਗਲਾ, थप्पड़ से डर नहीं लगता साहिब, प्यार से लगता है।
ਯਾਰ
ਨਹੀਂ।
ਨਹੀਂ, ਨਹੀਂ, ਜੋ
ਜੌਨ ਅਬਰਾਹਮ ਤਾਂ ਨਹੀਂ, ਸਲਮਾਨ ਖਾਨ।
ਹਾਂ,
ਆ ਦੇਖਿਆ ਬਾਈ,
ਫਿਲਮ ਦੱਸੋ ਨਾ।
ਫਿਲਮ ਦੱਸੋ, ਤੁਹਾਨੂੰ ਪਤਾ ਹੋਊਗੀ ਹੁਣ, ਸਲਮਾਨ ਖਾਨ ਦੀਆਂ ਫਿਲਮਾਂ ਤੁਸੀਂ ਦੇਖਦੇ ਹੋ।
ਦਬੰਗ, ਉਹ ਦਬੰਗ ਹੀ ਹੋ ਗਈ, ਦਬੰਗ ਹੀ ਹੋਣੀ ਆ, ਦਬੰਗੀ ਵਾਲੀ ਦੇਖਦਾ।
ਹਾਂ, ਸਹੀ ਹੈ, ਦਬੰਗ, ਦਬੰਗ।
ਠੀਕ ਹੈ। All is well.
ਇਹ ਤਾਂ 3 ਇਡੀਅਟ ਹੈ।
ਹਾਂ,
ਸਹੀ ਹੈ।
ਟੈਨਸ਼ਨ ਲੈਣੇ ਕਾ ਨਹੀਂ, ਸਿਰਫ ਦੇਣੇ ਕਾ। ਆ ਤਾਂ ਬੜਾ ਸੌਖਾ ਹੈ।
ਬੜਾ ਸੌਖਾ, ਸਭ ਤੋਂ ਸੌਖਾ 3 ਇਡੀਅਟ ਵਾਲਾ ਸੀ, ਆਲ is well.
ਹਾਂ,
Tension ਲੈਣੇ ਕਾ ਨਹੀਂ, ਟੈਨਸ਼ਨ ਦੇਣੇ ਕਾ। ਇਸ ਟਾਈਮ ਟੈਨਸ਼ਨ ਹੋਈ ਪਈ ਹੈ, ਇਸ ਟਾਈਮ ਅਸੀਂ ਟੈਨਸ਼ਨ ਲਈ ਬੈਠੇ ਹਾਂ, ਤਾਂ ਕਰਕੇ।
ਬਿਲਕੁਲ, ਸਾਡੀ ਫਿਲਮ ਦੇ
ਟੈਨਸ਼ਨ ਲੈਣੇ ਕਾ ਨਹੀਂ, ਸਿਰਫ ਦੇਣੇ ਕਾ। ਸੋਚੋ ਨਾ ਕੌਣ ਬੋਲਦਾ ਹੁੰਦਾ ਏਦਾਂ।
ਟੈਨਸ਼ਨ ਲੈਣੇ ਕਾ ਨਹੀਂ ਭਾਈ, ਟੈਨਸ਼ਨ ਦੇਣੇ ਕਾ। ਮੁੰਨਾ ਭਾਈ MBBS, Munna ਭਾਈ
ਸੰਜੇ ਦੱਤ,
ਹਾਂ, ਸਹੀ ਹੈ, ਸਹੀ ਹੈ।
MBBS, ਅਰਸ਼ਦ ਵਾਰਸੀ, ਅਰਸ਼ਦ ਵਾਰਸੀ ਜੀ ਇਹ ਬੋਲਦੇ ਆ ਡਾਇਲੋਗ, ਮੁੰਨਾ ਭਾਈ MBBS।
ਸੰਜੇ ਦੱਤ। ਹੈਂ, ਹੁਣ ਤਾਂ ਬਹੁਤ ਟਾਈਮ ਹੋ ਗਿਆ, ਮੈਂ ਸੱਚ ਨਹੀਂ ਮੈਂ ਨਾ ਇੰਨੀਆਂ ਵੀ ਨਹੀਂ ਫਿਲਮਾਂ ਉੱਧਰ ਨਹੀਂ ਦੇਖੀਆਂ। ਮੈਂ ਤਾਂ ਜਾਂ ਅਜੇ ਦੇ ਮੈਂ ਤੁਹਾਨੂੰ ਮੈਂ ਦੱਸਦਾ, ਮੈਂ ਅਜੇ ਦੇਵਗਨ ਦੀਆਂ ਫਿਲਮਾਂ ਜ਼ਿਆਦਾ ਲਾਈਕ ਕਰਦਾ, ਸਲਮਾਨ ਖਾਨ ਬਾਈ ਦੀਆਂ ਨਾ ਬੜਾ।
ਐ ਨਾ ਬੋਲੋ ਜੇ ਪੰਜਾਬੀ ਬੋਲਦੀ, ਮੈਂ ਪੰਜਾਬੀ ਗੇਮ ਕੱਢ ਲੈਣੀ ਫਿਰ।
ਮੈਂ ਦੋ ਤਿੰਨ ਜਾਣੇ ਹੋਰ ਤਾਂ ਮੈਂ ਕਿੰਨੀਆਂ ਕੁ ਦੇਖਦਾ ਕਿਤੇ।
ਨਹੀਂ, ਹੁਣ ਉਹ ਐਕਚੁਅਲ
ਉਹ ਵੀ ਮੈਂ ਅਜੇ ਦੇਵਗਨ ਦੀ ਮੈਨੂੰ ਬੜੀ ਪਸੰਦ ਨੇ ਜਿਹੜੀਆਂ ਉਹ ਦੂਜੀਆਂ ਸਿੰਘਮ, ਉਹ ਜਿਹੜੀ ਉਹ ਵੀ ਪੁਲਿਸ ਦੀ ਵਰਦੀ ਬਸ, ਉਹ ਮੈਂ ਉਹ ਦੇਖਦਾ ਹੁੰਦਾ।
ਸਿੰਘ।
ਹੁਣ ਦੋ ਚਾਰ ਫਿਲਮਾਂ ਦੇਖਦੇ ਸੀ, ਹੋਰ ਕਿੰਨੀਆਂ ਕੁ ਦੇਖਦੇ।
ਚਲੋ ਅਗਲਾ ਕਰਾਂ,
ਨਹੀਂ ਤਾਂ ਵੱਟੀ ਬਾਈ ਦੇ ਦੇਖ ਰਹੇ, ਡਾਇਰੈਕਟ ਕਰੇ ਜਾਂਦੇ ਵੱਟੀ ਬਾਈ ਉਹਨਾਂ ਦੇ।
ਹਾਂਜੀ ਹਾਂਜੀ।
ਅਗਲਾ ਬੋਲਾਂ ਸਰ। ਮੈਂ ਆਪਣੀ ਫੇਵਰੇਟ ਹੂੰ।
ਇਹ ਕਰੀਨਾ ਕਪੂਰ, ਜਬ ਵੀ ਮੈਟ।
ਆਹ ਹੁਣ ਸਾਡਾ ਦੇਖੋ ਡਾਇਰੈਕਟਰ ਸਾਹਿਬ ਦੱਸ,
ਥੋੜਾ ਜਿਹਾ ਹੁਣ ਨਾ ਦਿਮਾਗ ਖੁੱਲਿਆ ਨਾ।
ਤੁਸੀਂ ਪੁੱਛੋ ਸਾਨੂੰ ਜਿਵੇਂ ਬਈ ਉਹ ਪੁੱਛੋ ਬਈ ਜੀ ਆਇਆਂ ਫਿਲਮ ਕਿਹਦੀ ਸੀ, ਤੁਸੀਂ ਪੁੱਛੋ ਅਸਾਂ ਨੂੰ ਮਾਣ ਵਤਨਾਂ ਦਾ ਕਿਹਦੀ ਸੀ, ਹੈਂ, ਤੁਸੀਂ ਪੁੱਛੋ ਗਦਰ ਕਿਹਦੀ ਸੀ,
ਹਾਂ ਹਾਂ, ਲੌਂਗ।
ਪੁੱਛਾਂ ਫਿਰ ਪੰਜਾਬੀ ਗੇਮ ਕੱਢ ਲਾਂ?
ਤੁਸੀਂ ਨਹੀਂ, ਤੁਸੀਂ ਗਦਰ ਪੁੱਛੋ ਕਿਹਦੀ ਸੀ, ਤੁਸੀਂ
ਹਾਂ
ਜਿਹੜੀਆਂ ਤੁਹਾਨੂੰ ਪਤਾ ਮਤਲਬ ਉਹ ਪੁੱਛਾਂ ਹੈ।
ਪੁੱਛੋ ਬਿਲਕੁਲ, ਤੁਸੀਂ ਪੁੱਛੋ
ਐਵੇਂ ਥੋੜੀ ਹੁੰਦਾ ਫਿਰ, ਗੇਮ ਕੀ ਹੋਈ
DSP ਦੇਵ ਕਿਹਦੀ ਸੀ, ਠੀਕ ਹੈ।
ਹਾਂ,
ਸਰ? ਫਿਰ ਗੇਮ ਕੀ ਹੋਈ ਸਰ?
ਤੁਸੀਂ
ਜੇ
ਚਲੋ ਚਲੋ,
ਇਹੀ ਤਾਂ ਗੇਮ ਹੈ ਜੀ, ਪੰਜਾਬੀਅਤ ਦੀ ਗੇਮ ਤਾਂ ਇਹੀ ਹੈ।
ਤੁਹਾਨੂੰ ਜੋ ਪਤਾ ਮੈਂ ਉਹੀ ਪੁੱਛੂੰਗੀ।
ਤੁਸੀਂ ਸਾਨੂੰ ਦੱਸੋ ਵੀ ਜਿਹੜੀ ਆਪਣੀ ਅਸਾਂ ਨੂੰ ਮਾਣ ਵਤਨਾਂ ਦਾ ਸੀਗੀ, ਉਹਦੇ ਚ ਹੀਰੋਇਨ ਕੌਣ ਸੀ? ਜੱਟ ਜੂਲੀਅਟ ਕਿਹਦੀ ਸੀ? ਜੱਟ ਐਂਡ ਜੂਲੀਅਟ ਕਿਹਦੀ ਸੀ? ਕੈਰੀ ਔਨ ਜੱਟਾ
ਮੁਕਾਬਲਾ ਫਿਲਮ, ਮੁਕਾਬਲਾ ਫਿਲਮ ਕਿਹਦੀ ਸੀ ਦੱਸੋ?
ਦੱਸੋ।
ਮੁਕਾਬਲਾ,
ਉਹਦੀ ਗੱਗੂ ਗੱਲ ਦੀ।
ਨਹੀਂ, ਮੁਕਾਬਲਾ ਦਾ I think Dharmendra ਸੀਗੇ ਮੁਕਾਬਲਾ।
main hero heroine ਦੱਸੋ। ਮੁਕਾਬਲਾ, ਮੈਂ ਪੰਜਾਬੀ ਫਿਲਮ ਦੀ ਗੱਲ ਕਰ ਰਹੀ ਹਾਂ।
ਅੱਛਾ, ਨਹੀਂ, ਹਿੰਦੀ ਹਿੰਦੀ।
ਆ ਜਾਓ ਪੰਜਾਬੀ ਗੇਮ ਤੇ ਆ ਜਾਓ।
ਯੋਗਰਾਜ।
ਐਵੇਂ ਕਿਵੇਂ, ਮੇਨ ਲੀਡ ਤੇ ਹੀਰੋ ਹੀਰੋਇਨ ਕਿਹੜੇ ਸੀ? ਆਪ ਹੱਸ ਗਏ ਤੁਸੀਂ,
ਹਾਂ ਨਹੀਂ, ਤੁਸੀਂ ਦੇਖੋ, ਮੈਂ ਕਹਿੰਦਾ ਤੁਹਾਨੂੰ ਤੁਸੀਂ ਸਾਨੂੰ ਜੀ ਆਇਆਂ ਤੇ ਸਾਨੂੰ ਮਾਣ ਵਤਨਾਂ ਤੋਂ ਬਿਨਾਂ ਨਹੀਂ ਪੁੱਛ ਸਕਦੇ, ਕਿਉਂਕਿ ਸਾਨੂੰ ਲੱਗਦਾ ਵੀ ਸਾਡੇ ਕਲਚਰ ਦੀਆਂ ਫਿਲਮਾਂ ਹੀ ਉਹ ਨੇ।
ਆਹ ਕੀ ਗੱਲ ਹੋਈ
ਸਾਡਾ ਕਲਚਰ ਹੀ ਉੱਥੋਂ ਸ਼ੁਰੂ ਹੋਇਆ।
ਹਾਂ, ਸਾਡਾ ਕਲਚਰ ਹੀ ਪਿਆ, ਸਾਨੂੰ ਲੱਗਦਾ ਵੀ ਪੰਜਾਬੀਅਤ ਹੀ ਉਹਨਾਂ 'ਚ
ਉਸ ਫਿਲਮਾਂ ਦੇ ਮੁਕਾਬਲੇ ਦੀ ਕੋਈ ਫਿਲਮ ਹੀ ਹੈ ਨਹੀਂ।
ਕੋਈ ਫਿਲਮ ਹੀ ਨਹੀਂ ਬਣੀ ਉਹਨਾਂ ਦੇ ਮੁਕਾਬਲੇ।
ਸਰ? ਫਿਰ ਮੈਂ ਤਾਂ ਗੇਮ ਲੈ ਕੇ ਆਈ ਹਾਂ, ਤੁਸੀਂ ਗੇਮ ਦਾ ਜਵਾਬ ਦਿਓ।
ਚਲੋ ਚਲੋ ਚਲੋ, ਤੁਸੀਂ
ਜਿੰਮੀ ਸ਼ੇਰਗਿੱਲ ਬਾਈ
ਮੈਂ ਪੰਜਾਬੀ ਦੀ ਆ ਗਈ ਹੁਣ, ਮੁਕਾਬਲਾ ਦੱਸੋ ਕਿਹਦੀ ਹੈ, ਮੇਨ ਐਕਟਰ ਦੱਸੋ ਕੌਣ ਆ ਉਹਦੇ ਵਿੱਚ ਫਿਲਮ 'ਚ।
ਕੈਰੀ ਔਨ ਕਰੋ। ਨਹੀਂ ਨਹੀਂ, ਤੁਸੀਂ
ਨਹੀਂ
ਵਰਿੰਦਰ ਜੀ, ਗੁੱਗੂ ਗਿੱਲ ਜੀ, ਉਹ
ਆਹੀ ਤਾਂ ਜੀ ਐਕਟਰ ਆ ਜੀ ਚਾਰ ਪੰਜ ਜੀ।
ਮੁਕਾਬਲਾ, ਮੁਕਾਬਲਾ
ਹੁਣ ਮੁਕਾਬਲਾ ਆਪਣੇ ਪੰਜਾਬੀ ਫਿਲਮਾਂ ਦੇ ਨਾ ਦੋ ਤਿੰਨ ਵਾਰੀ ਟਾਈਟਲ ਯੂਜ਼ ਹੋ ਜਾਂਦੇ ਆ।
ਕਿਹੜੇ ਸੰਨ ਦੀ ਹੈ? ਵੀ ਕਿਹੜੇ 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 ਈਅਰ ਚ ਹੈ, ਕਿਹੜੇ ਈਅਰ ਚ ਆਈ ਹੋਈ ਹੈ ਫਿਲਮ?
ਇਹ ਮਤਲਬ ਤੁਹਾਨੂੰ ਨਹੀਂ ਪਤਾ, ਇਹ ਪਤਾ ਲੱਗ ਜੂਗਾ ਫਿਰ।
ਨਹੀਂ ਪਤਾ ਜੀ, ਤੁਸੀਂ ਬੰਬੂ ਕਾਟ ਪੁੱਛ ਲਓ ਕਿਹਦੀ ਆ।
ਬੱਬੂ ਮਾਨ ਦੱਸ ਦਿਓ, ਬੱਬੂ ਮਾਨ। ਬੱਬੂ ਦੱਸ ਦੋ ਫਿਰ।
ਬੰਬੂ ਕਾਟ ਐਮੀ ਵਿਰਕ ਤੇ ਬਾਈ ਉਹਦੀ ਆਪਣੇ ਬੀਨੂ ਢਿੱਲੋਂ ਦੀ ਪੁੱਛ ਲਓ।
ਉਹ ਬੰਬੂਗੜ੍ਹ ਬਾਰੇ ਕੁਛ ਮਰਜ਼ੀ ਪੁੱਛ ਲਓ, ਹੁਣੇ ਦੱਸ ਦਿੰਦੇ।
ਮੈਂ ਤੁਹਾਨੂੰ ਇਹ ਵੀ ਦੱਸ ਦੇਣਾ, ਤੁਸੀਂ ਮੈਨੂੰ ਆਹ ਪੁੱਛ ਲਓ, ਨਵੀਂ ਫਿਲਮ ਵੀ ਦੱਸ ਦੇਣਾ
ਹੀਰੋਇਨ ਦੱਸੋ ਸਰ, ਹੀਰੋਇਨ ਦੱਸੋ।
ਬੰਬੂਗੜ੍ਹ ਚ, ਬੰਬੂਗੜ੍ਹ ਸਿੰਮੀ ਚਾਹਲ ਜੀ ਹੈ ਤੇ ਉਹ ਮੈਂ
ਉਹ ਸਿੰਮੀ ਚਾਹਲ। ਆ ਦੇਖੋ, ਗੱਗੂ ਗੱਲ ਸਹੀ ਸੀਗਾ ਮੁਕਾਬਲੇ 'ਚ, ਮੈਂ ਕਿਹਾ ਸੀਗਾ।
ਮੈਂ ਤਾਂ ਸਿਰਫ ਮੇਨ ਹੀਰੋ ਤੇ ਹੀਰੋਇਨ ਪੁੱਛਿਆ ਤੁਹਾਨੂੰ।
ਨਹੀਂ, ਗੱਗੂ ਗੱਲ ਕਿਹਾ ਨਹੀਂ, ਗੱਗੂ ਗੱਲ ਮੈਂ ਕਿਹਾ ਸੀਗਾ ਪਹਿਲਾਂ, ਯੋਗਰਾਜ ਵੀ ਕਿਹਾ ਸੀ ਮੈਂ।
ਬੰਬੂਗਾਰਡ ਦੀ ਸਾਰੀ ਕਾਸਟ ਦੱਸਾਂ, ਸਾਰੀ ਕਾਸਟ ਦੱਸਾਂ ਮੈਂ, ਕੌਣ ਭਰਾ ਸੀ, ਕੌਣ ਭੈਣ ਸੀ, ਹਨਾ, ਸਾਰੀ ਦੱਸਾਂ।
ਬੰਬੂ ਕਾਟ ਦੀ ਤਾਂ ਸਾਨੂੰ ਫਰੰਟ ਜਿਹੜੀ ਹੁਣ ਅੱਜ ਸੈਕੰਡ ਆਉਣੀ ਉਹਦਾ ਵੀ ਪਤਾ ਵਾ।
ਫੋਬੀ ਦਾ ਹਾਂ, ਤੁਸੀਂ ਪੁੱਛੋ।
ਚਲੋ ਦੱਸੋ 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 ਦੱਸੋ
ਕੀ
ਹਾਂ, ਬੰਬੂ
ਦੱਸੋ ਦੱਸੋ ਸਰ, ਦੱਸੋ।
ਕਾਸਟ ਪੁੱਛ ਰਹੇ ਹੋ? ਕਾਸਟ ਐਮੀ ਵਿਰਕ,
ਸੈਕੰਡ ਦੇ ਵਿੱਚ ਫੇਰ ਐਮੀ ਵਿਰਕ ਆ ਰਿਹਾ ਤੇ ਫੇਰ ਆਪਣਾ ਬੀਨੂ ਢਿੱਲੋਂ ਫੇਰ ਆ ਰਹੇ ਨੇ ਸੈਕੰਡ।
ਬਿੰਨੂ ਢਿੱਲੋਂ,
ਚਲੋ, ਸਾਨੂੰ ਬਹੁਤ ਵੱਡੀ ਜਿਹੜੀ ਖਬਰ ਮਿਲ ਚੁੱਕੀ ਹੈ।
ਹਾਂਜੀ,
ਸੂਤਰਾਂ ਤੋਂ ਫਿਲਮ
ਸੂਤਰਾਂ ਦੇ ਹਵਾਲੇ ਨਾਲ ਕਵਰਾ। ਬਿਲਕੁਲ ਜੀ।
ਅੱਛਾ, ਚੱਲ ਜਿੰਦੀਏ ਜਿਹੜੀ ਆਈ ਸੀ ਪੰਜਾਬੀ ਫਿਲਮ।
ਚਲ ਜੀ,
ਚੱਲ ਜਾਂਦੀ ਹੈ ਤਾਂ I think ਨਹੀਂ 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 ਯਾਰ, ਇਹ ਆਪਣੇ ਜਿਹਦੇ ਵਿੱਚ ਨੀਰੂ ਬਾਜਵਾ ਜੀ ਸੀ, ਜਸ ਬਾਜਵਾ, ਨੀਰੂ ਬਾਜਵਾ, ਕੁਲਵਿੰਦਰ ਬਿੱਲਾ, ਉਹ ਫਿਲਮ ਸੀ I think, ਹੈ ਨਾ।
ਐਮੀ ਵਿਰਕ ਦੀ ਤੁਸੀਂ ਸਰਪੰਚ ਹੀ ਦੱਸੋ ਕਿਹਦੀ ਸੀ ਵੈਬ ਸੀਰੀਜ਼?
ਜਸ ਬਾਜਵਾ।
ਉਹ ਤਾਂ ਪਿੱਛੋਂ ਦੱਸਿਆ ਵਾ। ਨਾ ਨਾ ਨਾ,
ਇਹ ਬਾਈ ਉਸ ਦਿਨ ਵੀ ਆਪਣੀ ਟੀਮ ਚੋਂ ਹੀ ਲੀਕ ਹੋਈ ਸੀ ਖਬਰ ਤੇ ਇਹ ਉਹਨਾਂ ਦਾ ਸਾਥ ਦੇ ਰਹੇ ਆ।
ਬਿਲਕੁਲ। ਹਾਂ, ਤੁਸੀਂ ਇਹ ਦੱਸੋ ਮਾਂ ਜਾਏ ਕਿਹਦੀ ਫਿਲਮ?
ਜਿੰਮੀ ਸ਼ੇਰਗਿੱਲ।
ਤੇ ਦੂਸਰੇ ਆਰਟਿਸਟ ਦਾ ਨਾਮ ਦੱਸੋ ਜੋ ਉਹਨਾਂ ਦੇ ਵੱਡੇ ਭਰਾ ਦਾ ਕਰੈਕਟਰ।
ਦੂਸਰੇ ਉਹ ਦੱਸੋ ਨਾਲ।
ਮਾਨਵ ਵਿਗ।
ਮਾਨਵ, ਠੀਕ ਹੈ ਜੀ, ਚਲੋ ਅਗਲਾ ਕੁਐਸਚਨ ਪੁੱਛੋ ਜੀ।
ਵਿਜ। ਜਿਹਨੇ ਲਾਸਟ ਟਾਈਮ ਮੇਰੀ ਜਿਹਨੇ ਮੇਰਾ ਦਿਲ ਲੁੱਟਿਆ।
ਵੈਸੇ
ਉਹ ਯਾਰ, one and only Jimmy ਭਾਜੀ,
ਚਲੋ ਖਤਮ ਕਰੋ।
ਹੋਰ ਵੀ ਕੋਈ ਉਹਨਾਂ ਨੇ ਤਾਂ ਬੱਲੇ ਬੱਲੇ ਕਰਾਏ। ਮੇਰੇ ਫੇਵਰੇਟ ਬਾਲ ਜੇ ਵੀ ਖੜੇ ਕੀਤੇ ਹੋਏ ਸੀ ਇਹ ਫਿਲਮ ਦੇ ਵਿੱਚ,
ਜਿੰਮੀ।
ਉਹ ਸਰ, ਜਿੰਮੀ ਸ਼ੇਰਗਿੱਲ।
ਉਹ ਬਾਲ ਵੀ ਖੜੇ ਕੀਤੇ ਸੀ।
ਹਾਂ, ਤੇ ਕਹਿ ਰਹੇ
ਮੈਂ ਕਿਹਾ
ਜਿੰਮੀ ਸ਼ੇਰਗਿੱਲ।
ਤੇ ਕਹਿ, ਹਾਂ ਕਹਤਾ ਵਨ ਐਂਡ ਓਨਲੀ।
ਮੈਂ ਹੀ ਤਾਂ ਕਹਿ ਰਿਹਾ ਮੇਰੇ ਫੇਵਰੇਟ ਬਾਲ ਵੀ ਖੜੇ ਕੀਤੇ ਹੋਏ ਸੀ ਮੈਂ ਕਿਹਾ।
ਬਟ ਜਿੰਨੇ ਮੇਰਾ ਦਿਲ ਲੁੱਟਿਆ ਦਿਲਜੀਤ ਭਾਈ ਦੀ ਸੀ ਨਾ, ਦਿਲਜੀਤ ਭਾਜੀ, ਗਿੱਪੀ ਜੀ, ਹਾਂ ਸੌਰੀ, ਉਹ ਦੂਸਰੀ ਸੀ ਮੇਲ ਕਰਾ ਦੇ ਰੱਬਾ।
ਉਹ ਤਾਂ ਹੀ ਤਾਂ ਕਹਿ ਰਿਹਾ ਗਿੱਪੀ ਗਰੇਵਾਲ ਦੇ ਬਾਲ ਕਹਿੰਦਾ ਗਿੱਪੀ ਗਰੇਵਾਲ ਬਾਈ ਦੇ ਬਾਲ ਖੜੇ ਸੀਗੇ, ਉਹੀ ਕਿਹਾ ਮੈਂ।
ਸੌਰੀ, ਜਜ਼ਬਾਤਾਂ 'ਚ ਵਹਿ ਕੇ ਜਿੰਮੀ ਭਾਜੀ ਦਾ ਨਾਮ, ਹਾਂ ਜਿੰਮੀ ਭਾਈ ਦਾ ਨਾਮ ਲੈਤਾ ਜਜ਼ਬਾਤਾਂ 'ਚ ਵਹਿ ਕੇ।
ਜਿੰਮੀ ਭਾਈ ਤੁਸੀਂ ਕਹਿ ਦੇ, ਮੈਂ ਤਾਂ ਉਹ ਤਾਂ ਜਜ਼ਬਾਤਨ ਮੈਂ ਫਿਰ ਉਹਨਾਂ ਨੂੰ ਵੀ ਉਹ ਕਹਿੰਦਾ ਸੀ ਨਾ ਵੀ ਮੇਰੇ ਉਹ ਆਈਡਲ ਨੇ, ਮੈਂ ਤਾਂ ਕਿਹਾ ਸੀਗਾ।
ਚਲੋ ਸਰ, ਐਂ ਦੱਸੋ ਤੁਹਾਡੀ ਫੇਵਰੇਟ ਫਿਲਮ ਕਿਹੜੀ ਹੈ? ਤਿੰਨ ਫਿਲਮਾਂ ਦੱਸ ਦਿਓ ਫੇਵਰੇਟ ਆਪਣੀਆਂ ਪੰਜਾਬੀ ਇੰਡਸਟਰੀ ਦੀਆਂ।
ਦੇਖੋ, ਜਿਹੜਾ ਪੰਜਾਬੀ ਇੰਡਸਟਰੀ ਨੂੰ ਪਹਿਲਾਂ ਫਿਲਮਾਂ ਜਦੋਂ ਚੱਲਦੀਆਂ ਸੀ ਆਪਣੇ ਪਹਿਲਾਂ ਜਦੋਂ ਪੁਰਾਣੇ ਗੱਗੂ ਗਿੱਲ ਸਟਾਈਲ ਜਦੋਂ ਮੂਵੀਆਂ ਚੱਲਦੀ, ਉਸ ਤੋਂ ਬਾਅਦ ਜਿਹੜਾ ਬਦਲਾਅ ਆਇਆ ਉਹ ਇੱਕੋ ਬੰਦੇ ਦੇ ਸਿਹਰਾ ਜਾਂਦਾ ਵਾ, ਹਰਭਜਨ ਮਾਨ ਸਾਹਿਬ ਨਾਲ। ਅਤੇ ਉਹ ਸਾਨੂੰ ਮਾਣ ਵਤਨਾਂ ਦਾ, ਜੀ ਆਇਆਂ ਨੂੰ, ਇੱਕ ਹੋਰ ਸੀ, ਇੱਕ ਮੂਵੀ ਬੜੀ ਬੜੀ ਚੱਲੀ ਸੀਗੀ ਮਿੱਟੀ ਵਾਜਾਂ ਮਾਰਦੀ, ਉਹ ਮੂਵੀਆਂ ਜਿਨ੍ਹਾਂ ਦੇ ਵਿੱਚ ਕਮਲ ਕੁੜੀ ਸੀਗੀ, ਮਾਡਲ ਸੀ ਉਹ ਲੰਮੀ ਹਾਈਟ ਦੀ, ਜਿਹਨਾਂ ਦਾ ਸਟੂਡੀਓ ਵੀ ਸੀਗਾ, ਜਗਰਾਉਂ ਤੋਂ ਸੀਗੇ ਉਹ ਕਿੰਨੀ, ਹਾਂ, ਜਿਹਨਾਂ ਦੇ ਵਾਹਵਾ ਲੰਮੀ ਹਾਈਟ ਸੀ।
ਮਿੱਟੀ ਵਾਜਾਂ ਮਾਰਦੀ, ਕਿੰਮੀ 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 ਵੀ ਸੀਗੀ ਉਹਦੇ, ਕਿੰਮੀ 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 ਵਰਮਾ, ਕਿੰਮੀ ਵਰਮਾ।
ਹਾਂਜੀ, ਅਤੇ ਉਹ ਜਿਹੜੀਆਂ ਇਹ ਹੀ ਤਿੰਨ ਚਾਰ ਮੂਵੀਆਂ ਸੀ ਜਿਨ੍ਹਾਂ ਨੇ ਇਹ ਸਾਰੇ ਨੂੰ ਇੰਡਸਟਰੀ ਨੂੰ ਚੇਂਜ ਕੀਤਾ। ਤੇ ਹੁਣ ਜਿਹੜਾ Punjabi Cinema ਚੱਲ ਰਿਹਾ ਵਾ, ਇਹ ਹਰਭਜਨ ਮਾਨ ਬਾਈ ਦੀ ਹੀ ਬਦੌਲਤ ਆ, ਕਿਉਂਕਿ ਉਹਨਾਂ ਨੇ ਹੀ ਸਿਨੇਮੇ ਨੂੰ ਉਦੋਂ ਬਾਅਦ ਵੱਡਾ ਸਿਨੇਮਾ।
ਐਂਡ ਉਹਦੇ ਲਈ ਸਭ ਤੋਂ ਵੱਡਾ ਮਤਲਬ ਇੱਕ ਕ੍ਰੈਡਿਟ ਜੋ ਡਾਇਰੈਕਟਰ ਸਾਹਿਬ ਉਹਨਾਂ ਦੇ ਮਨ ਭਾਜੀ, ਜਿਨ੍ਹਾਂ ਨੇ ਉਹ ਸਾਰੀਆਂ ਫਿਲਮਾਂ ਨੂੰ ਇੱਕ ਵਿਜ਼ਨ ਦੇ ਕੇ ਉਹਨਾਂ ਨੇ ਉਹ ਬਣਾਇਆ ਤਾਂ ਉਹ ਸਿਨੇਮਾ ਵਾਪਸ ਆਇਆ।
ਹਾਂ ਬਿਲਕੁਲ,
ਫਿਰ ਉਸ ਤੋਂ ਬਾਅਦ ਤਾਂ ਕੈਰੀ ਔਨ ਜੱਟਾ, ਬਹੁਤ ਸਾਰੀਆਂ ਫਿਲਮਾਂ ਜਿਹਦੇ ਨਾਲ ਇੱਕ ਬੂਮ ਮਿਲਿਆ, ਤਾਂ ਅੱਜ ਸਿਨੇਮਾ ਇੱਥੇ ਖੜ੍ਹਾ।
ਹਾਂ ਅਸਲ 'ਚ ਸਿਹਰਾ ਜਿਹੜਾ ਜਾਂਦਾ ਬਾਈ ਹਰਭਜਨ ਮਾਨ ਨੂੰ ਜਾਂਦਾ, ਜਿਹਨੇ ਇਹ ਬਹੁਤ ਇੱਕ ਮਤਲਬ ਬਹੁਤ ਸੋਹਣੀਆਂ ਮੂਵੀਆਂ ਸਟਾਰਟ ਦੁਬਾਰਾ ਕਰੀਆਂ।
ਬਿਲਕੁਲ।
ਬਿਲਕੁਲ
ਪਹਿਲਾਂ ਇਹ ਉਸ ਚੱਲਦੀਆਂ ਹੁੰਦੀਆਂ ਸੀ ਜਿਵੇਂ ਉਹ ਮਾਰ ਕੁੱਟ ਲੋ, ਡਾਕੂ, ਫਲਾਨਾ, ਪੁੱਤ ਜੱਟ ਦਾ, ਉਹ ਪਹਿਲਾਂ ਹੋਰ ਤਰ੍ਹਾਂ ਦੇ ਮੈਟਰ ਦੀਆਂ ਮੂਵੀ ਹੁੰਦੀ ਸੀ।
ਜੱਟ ਦਾ ਗੰਡਾਸਾ।
ਉਸ ਤੋਂ ਬਾਅਦ ਜਿਹੜੀਆਂ ਇੱਕਦਮ ਇਹ ਅੱਛਾ ਕੰਸੈਪਟ ਤੇ ਖੇਡੇ ਆ ਹਰਭਜਨ ਮਾਨ ਬਾਈ ਹੁਣੀ ਖੇਡੇ ਨੇ, ਉਸ ਤੋਂ ਬਾਅਦ ਆਪਣਾ ਸਿਨੇਮਾ ਚੇਂਜ ਹੋਇਆ।
ਜੀ ਬਿਲਕੁਲ।
ਹਾਂਜੀ
ਸੋ ਹੁਣ ਆਪਾਂ ਇੱਕ ਤੇਰੇ ਕਰਕੇ ਤੇ ਆਉਂਦੇ ਆ, ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਫਿਲਮ ਨੂੰ ਲੈ ਕੇ? ਸੋ ਆਪਣੇ ਮੈਸੇਜ ਸਾਂਝੇ ਕਰਿਓ ਉਹਨਾਂ ਨਾਲ।
14 ਨਵੰਬਰ ਨੂੰ ਸਾਡੀ ਫਿਲਮ ਆ ਰਹੀ ਜੀ ਇੱਕ ਤੇਰੇ ਕਰਕੇ, ਚਿਲਡਰਨ ਡੇ ਵਾਲੇ ਦਿਨ। ਇਸ ਸਾਲ ਦੀ ਆਖਰੀ ਫਿਲਮ ਹੋਣ ਵਾਲੀ ਹੈ। ਉਸ ਤੋਂ ਬਾਅਦ ਤੁਸੀਂ ਪੰਜਾਬੀ ਫਿਲਮ ਹੈ ਜਿਹੜੀ ਉਹ ਅਗਲੇ ਸਾਲ ਹੀ ਕੋਈ ਦੇਖ ਪਾਓਗੇ, ਹਜੇ ਤੱਕ ਕੋਈ ਫਿਲਮ ਹੋਰ ਅਨਾਊਂਸ ਨਹੀਂ ਹੈ। ਸੋ ਇਸ ਸਾਲ ਦੀ ਆਖਰੀ ਫਿਲਮ ਹੈ, ਤਾਂ ਚਿਲਡਰਨ ਡੇ ਵਾਲੇ ਦਿਨ ਤੁਸੀਂ ਜ਼ਰੂਰ ਆਪਣੇ ਬੱਚਿਆਂ ਦੇ ਨਾਲ, ਫੈਮਿਲੀ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ ਅਤੇ ਤੁਸੀਂ ਜ਼ਰੂਰ ਫਿਲਮ ਨੂੰ ਦੇਖ ਕੇ ਆਓ ਅਤੇ ਜ਼ਰੂਰ ਰਿਵਿਊ ਕਰਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਸਿੱਧਾ ਪਰਸਨਲ ਮੈਸੇਜ ਵੀ ਕਰ ਸਕਦੇ ਹੋ ਕਿ ਹਾਂ ਸਾਨੂੰ ਮਾੜੀ ਲੱਗੀ, ਚੰਗੀ ਲੱਗੀ। ਤੁਸੀਂ ਸਿੱਧਾ ਵੀ ਆਡੀਅੰਸ ਨੂੰ ਇਹ ਰਿਕੁਐਸਟ ਹੈ ਕਿ ਜਿੰਨਾ ਤੁਸੀਂ ਰਿਵਰਟ ਕਰੋਗੇ ਉਨਾ ਸਾਡੇ ਲਈ,
ਬਿਲਕੁਲ,
ਬਿਲਕੁਲ
ਤਾਂ ਜੋ ਅਸੀਂ ਅੱਗੇ।
ਸਾਰੇ ਆਪਣੇ ਸਿਨੇਮੇ ਘਰਾਂ 'ਚ ਜ਼ਰੂਰ ਪਹੁੰਚੋ 14 ਤਰੀਕ। ਹਾਂਜੀ।
Thank you so much sir, ਗੱਲਾਂ ਬਾਤਾਂ ਕਰਕੇ ਤੁਹਾਡੇ ਨਾਲ ਬਹੁਤ ਚੰਗਾ ਲੱਗਿਆ ਤੇ ਗੇਮ ਖੇਡ ਕੇ ਵੀ ਮੈਨੂੰ ਬਹੁਤ ਵਧੀਆ ਲੱਗਿਆ। Thank you so much.
Thank you, thank you, thank you,
ਉਮੀਦ ਕਰਦੇ ਹਾਂ ਕਿ ਤੁਹਾਡੀ ਫਿਲਮ ਲੋਕਾਂ ਤੱਕ ਪਹੁੰਚੇ ਤੇ ਲੋਕੀ ਬਹੁਤ ਜ਼ਿਆਦਾ ਪਿਆਰ ਦੇਣ। Thank you so much.
thank you, thank you.